ਪੇਂਡੂ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕਾਮ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਦੇ ਕਨੈਕਸ਼ਨ ਕੱਟਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਲੇ ਮੀਟਰ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕਾਮ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ। ਅੱਜ ਜਿਹੜਾ ਅਸੀਂ ਇਕੱਠ ਕੀਤਾ ਵਾ, ਪਹਿਲੀ ਗੱਲ ਵੀ ਜਿਹੜੇ ਸਾਡੇ ਆ ਬਕਸੇ ਦੇ ਵਿੱਚ ਤੁਸੀਂ ਮੀਟਰ ਦੇਖਦੇ ਆ, ਚਾਰ ਲੱਗੇ ਆ ਚਿੱਪ ਵਾਲੇ, ਇਹ ਪਾਵਰਕਾਮ ਅਧਿਕਾਰੀਆਂ ਨੇ ਜਿਹੜਾ ਚੋਰੀ ਛੁਪੇ ਮੀਟਰ ਲਾਏ ਆ। ਜਿਹੜੇ ਵੀ ਘਰਾਂ ਦੇ ਮੀਟਰ ਲਾਏ ਆ ਇਹਨਾਂ ਨੇ ਚਿੱਪ ਵਾਲੇ, ਉਹਨਾਂ ਦੇ ਘਰੇ ਇਹਨਾਂ ਨੇ ਸੁਨੇਹਾ ਨਹੀਂ ਦਿੱਤਾ। ਇਹਨਾਂ ਨੇ ਆਪਦੀ ਮਨਮਰਜ਼ੀ ਦੇ ਨਾਲ ਮੀਟਰ ਲਾ ਕੇ ਪੰਜ ਸੱਤ ਦਿਨਾਂ ਬਾਅਦ ਇਹ ਉਹਨਾਂ ਦੇ ਘਰਾਂ ਦੇ ਵਿੱਚ ਗਏ ਆ। ਘਰਾਂ ਦੇ ਵਿੱਚ ਜਾ ਕੇ ਇੱਕ ਕਾਗਜ਼ ਦੇ ਉੱਪਰ ਸਾਈਨ ਕਰਾਏ ਆ। ਸਾਈਨ ਕਰਾ ਕੇ ਨਾਲ ਹੀ ਉਹਨਾਂ ਨੇ ਉਸ ਪਰਿਵਾਰ ਤੋਂ ਦੋ ਸੌ ਰੁਪਏ ਦੀ ਮੰਗ ਕੀਤੀ ਆ ਕਿ ਅਸੀਂ ਤੁਹਾਡੇ ਮੀਟਰ ਲਾਇਆ, ਸਾਨੂੰ ਦੋ ਸੌ ਰੁਪਿਆ ਮੀਟਰ ਲਾਉਣ ਦਾ ਦੇ ਦਿਓ। ਇਹਨਾਂ ਦਾ ਹੱਕ ਬਣਦਾ ਸੀ, ਜੇ ਕਿਸੇ ਦਾ ਮੀਟਰ ਖਰਾਬ ਹੁੰਦਾ ਜਾਂ ਮੀਟਰ ਸੜਦਾ, ਪਹਿਲਾਂ ਪਾਵਰਕਾਮ ਦੇ ਅਧਿਕਾਰੀ ਉਸ ਪਰਿਵਾਰ ਦੇ ਘਰੇ ਸੁਨੇਹਾ ਦਿੰਦੇ ਆ ਵੀ ਤੁਹਾਡਾ ਮੀਟਰ ਸੜ ਗਿਆ, ਅਸੀਂ ਮੀਟਰ ਇਹ ਬਦਲਣਾ ਵਾ। ਇਹਨਾਂ ਨੇ ਆਪਦੀ ਮਨਮਰਜ਼ੀ ਦੇ ਨਾਲ ਮੀਟਰ ਬਦਲ ਕੇ, ਜਿਹੜੀ ਭਗਵੰਤ ਮਾਨ ਸਰਕਾਰ ਦੀ ਚਾਲ ਆ, ਮਜ਼ਦੂਰ ਵਿਰੋਧੀ ਸਰਕਾਰ ਆ, ਇਹ ਆਪਦੀਆਂ ਮਨਮਰਜ਼ੀਆਂ ਕਰਦੇ ਆ। ਇਹਨਾਂ ਨੇ ਕੱਲੇ ਕੱਲੇ ਦਾ ਮੀਟਰ ਲਾ ਕੇ, ਚਿੱਪ ਵਾਲਾ ਲਾ ਕੇ, ਇਹ ਜਿਹੜਾ ਮੀਟਰ ਚਿੱਪ ਵਾਲਾ ਲਾਉਂਦੇ ਆ, ਲੋਕਾਂ ਨੂੰ ਬਿੱਲ ਜਿਹੜਾ ਆਉਂਦਾ ਵਾ ਸਿਰਫ ਉਹ ਮੋਬਾਈਲ ਤੇ ਹੀ ਆਉਂਦਾ ਵਾ, ਮੈਸੇਜ ਆਉਂਦਾ ਵਾ, ਉਹ ਬਿੱਲ ਨਹੀਂ ਆਉਂਦਾ। ਉਹ ਬਿੱਲ ਹੁਣ ਕਈ ਵਾਰੀ ਜਿਹੜੇ ਗਰੀਬ ਲੋਕ ਆ, ਜਦੋਂ ਮੋਬਾਈਲ ਦਾ ਰੀਚਾਰਜ ਨਹੀਂ ਕਰਾਇਆ ਉਹ ਤੋਂ ਬਿੱਲ ਉਹਦਾ ਕਿੱਥੋਂ ਦੇਖ ਕੇ ਭਰਨਗੇ? ਇਹ ਜਿਹੜੀ ਸਰਕਾਰ ਦੀਆਂ ਚਾਲਾਂ, ਅਸੀਂ ਇਸ ਚਾਲਾਂ ਦੇ ਬਰਖਲਾਫ ਅੱਜ ਜਿਹੜਾ ਇਕੱਠ ਕੀਤਾ ਵਾ। ਅਸੀਂ ਕਿਸੇ ਦਾ ਚੋਰੀ ਛੁਪੇ ਮੀਟਰ ਲੱਗਣ ਨਹੀਂ ਦੇਵਾਂਗੇ। ਦੂਜੀ ਗੱਲ ਵੀ ਜਿਹੜੀ ਸਾਡੀ ਭਗਵੰਤ ਮਾਨ ਸਰਕਾਰ ਨੇ ਹਰ ਇੱਕ ਵਰਗ ਨੂੰ ਛੇ ਸੌ ਯੂਨਿਟ ਮਾਫ ਦਿੱਤੀ ਆ, ਬਹੁਤ ਵਧੀਆ ਚੰਗੀ ਗੱਲ ਆ, ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਦੇ। ਪਰ ਜਿਹੜੀ ਸਾਡੇ ਮਜ਼ਦੂਰ ਪਰਿਵਾਰਾਂ ਨੂੰ ਇਹਨਾਂ ਨੇ, ਐਸਸੀ ਪਰਿਵਾਰਾਂ ਨੂੰ ਛੇ ਸੌ ਯੂਨਿਟ ਦਾ ਐਲਾਨ ਕੀਤਾ ਸੀ, ਪਰ ਉਹ ਛੇ ਸੌ ਯੂਨਿਟ ਦਾ ਕਿਸੇ ਪਰਿਵਾਰ ਨੂੰ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਨੇ ਜਿਹੜੀ ਛੇ ਸੌ ਯੂਨਿਟ ਤੋਂ ਉੱਪਰ ਜਿਹਦੀ ਇੱਕ ਵੀ ਯੂਨਿਟ ਉੱਪਰ ਮੱਚਦੀ ਸੀ, ਇਹਨਾਂ ਨੇ ਸਾਰੀਆਂ ਯੂਨਿਟਾਂ ਦੇ ਪੈਸੇ ਪਾ ਕੇ ਮਜ਼ਦੂਰ ਪਰਿਵਾਰਾਂ ਦੀ ਬਹੁਤ ਲੰਮੇ ਸਮੇਂ ਤੋਂ ਲੁੱਟ ਕੀਤੀ ਆ। ਉਹ ਅੱਜ ਲੁੱਟ ਨੂੰ ਰੋਕਣ ਦੇ ਲਈ ਸੀ ਇਕੱਠ ਕੀਤਾ। ਜਦੋਂ ਇਹ ਪੇਂਡੂ ਮਜ਼ਦੂਰ ਯੂਨੀਅਨ ਨੂੰ ਪਤਾ ਲੱਗਾ ਵੀ ਲੋਕਾਂ ਦੇ ਬਿੱਲ ਦੇਖੇ ਆ ਵੀ ਇਹ ਤਾਂ ਛੇ ਸੌ ਯੂਨਿਟ ਦੀ ਮਾਫੀ ਜਿਹੜੀ ਸਰਕਾਰ ਨੇ ਦਿੱਤੀ ਸੀ, ਇਹਨਾਂ ਨੂੰ ਕੱਟ ਕੇ ਜਰਨਲ ਚ ਪਾ ਕੇ ਹਜ਼ਾਰਾਂ ਹਜ਼ਾਰਾਂ ਰੁਪਈਆਂ ਦੇ, ਲੱਖਾਂ ਲੱਖਾਂ ਰੁਪਈਆਂ ਦੇ ਬਿੱਲ ਭੇਜੇ ਹੋਏ ਆ, ਉਹ ਅਸੀਂ ਇਹ ਮੁੱਦੇ ਨੂੰ ਉਠਾਇਆ। ਹੁਣ ਜਿਹੜੇ ਪਾਵਰਕਾਮ ਅਧਿਕਾਰੀ ਆ, ਸਿੱਧਵਾਂ ਖੁਰਦ ਦਾ ਐਸਡੀਓ, ਉਹ ਸਾਡੇ ਘਰਾਂ ਦੇ ਵਿੱਚ ਮੁਲਾਜ਼ਮ ਭੇਜਦਾ, ਸਾਡੀਆਂ ਔਰਤਾਂ ਨੂੰ ਕਹਿੰਦਾ ਕਿ ਜੇ ਤੁਸੀਂ ਕੱਲ੍ਹ ਨੂੰ ਬਿੱਲ ਨਾ ਭਰੇ ਤਾਂ ਅਸੀਂ ਤੁਹਾਡੇ ਮੀਟਰ ਪੱਟ ਕੇ ਲੈ ਜਾਣੇ ਆ। ਅਸੀਂ ਉਹਨਾਂ ਨੂੰ ਚੇਤਾਵਨੀ ਦਿੰਨੇ ਆ ਕਿ ਤੁਸੀਂ ਪਿੰਡ ਸਿੱਧਵਾਂ ਕਲਾਂ ਦੇ ਵਿੱਚ, ਪੋਨੇ ਦੇ ਵਿੱਚ, ਅਲੀਗੜ੍ਹ ਦੇ ਵਿੱਚ ਤੇ ਅਸੀਂ ਕਿਸੇ ਵੀ ਪਿੰਡ ਦੇ ਵਿੱਚ ਤੁਹਾਨੂੰ ਕਨੈਕਸ਼ਨ ਨਹੀਂ ਕੱਟਣ ਦੇਵਾਂਗੇ। ਜੇ ਤੁਸੀਂ ਕਨੈਕਸ਼ਨ ਕੱਟੋਗੇ ਤਾਂ ਅਸੀਂ ਤੁਹਾਡਾ ਵਿਰੋਧ ਕਰਾਂਗੇ। ਵਿਰੋਧ ਕਰਕੇ ਅਸੀਂ ਤੁਹਾਨੂੰ ਉੱਥੇ ਦੱਸਾਂਗੇ ਵੀ ਅਸੀਂ ਮਜ਼ਦੂਰ ਲੋਕ, ਅਸੀਂ ਆਪਦੇ ਬਿੱਲ ਕਿਵੇਂ ਮਾਫ ਕਰਾ ਸਕਦੇ ਹਾਂ। ਇਹ ਪਹਿਲਾਂ ਵੀ ਸਰਕਾਰਾਂ ਆਈਆਂ, ਅਕਾਲੀਆਂ ਦੀ ਸਰਕਾਰ ਵੀ ਆਈ ਆ, ਕਾਂਗਰਸ ਦੀ ਸਰਕਾਰ ਵੀ ਆ, ਸਾਡੇ ਮਜ਼ਦੂਰ ਪਰਿਵਾਰਾਂ ਦੀ ਜਿਹੜੀ ਯੂਨਿਟ ਮਾਫ ਸੀ ਉਹ ਬਹਾਲ ਰਹੀ ਆ। ਅਸੀਂ ਉੱਪਰਲੀ ਯੂਨਿਟ ਦੇ ਪੈਸੇ ਉਦੋਂ ਵੀ ਭਰਦੇ ਸੀ, ਹੁਣ ਵੀ ਪੈਸੇ ਅਸੀਂ ਭਰਨ ਨੂੰ ਤਿਆਰ ਆ। ਪਰ ਜਿਹੜੇ ਪਾਵਰਕਾਮ ਦੇ ਅਧਿਕਾਰੀ ਆ, ਇਹ ਆਪਦੀ ਮਨਮਰਜ਼ੀ ਕਰਦੇ ਆ। ਇਹ ਕਹਿੰਦੇ ਜਿਹੜੀ ਛੇ ਸੌ ਯੂਨਿਟ ਪਿਛਲੀ ਤੁਹਾਡੀ ਲੱਗੀ ਹੋਈ ਆ, ਅਸੀਂ ਸਾਰੀਆਂ ਯੂਨਿਟਾਂ ਦੇ ਪੈਸੇ ਲੈਣੇ ਆ, ਅਸੀਂ ਛੇ ਸੌ ਤੋਂ ਉੱਪਰ ਪੈਸੇ ਨਹੀਂ ਲੈਣੇ। ਲੋਕ ਭਰਨ ਨੂੰ ਖੜੇ ਆ, ਹੁਣ ਵੀ ਖੜੇ ਆ। ਇੱਕ ਆ ਮੇਰੇ ਵੀਰ ਪਿੱਛੇ ਖੜਾ ਵਾ, ਉਹਦਾ ਲੱਖ ਰੁਪਈਆ ਬਿੱਲ ਆਇਆ। ਦੱਸੋ, ਲੱਖ ਰੁਪਈਆ ਜਿਹੜਾ ਬਿੱਲ ਆ ਗਿਆ, ਕੀ ਉਹ ਘਰੇ ਉਹਦੀ ਫੈਕਟਰੀ ਲਾਈ ਹੋਈ ਆ? ਕੀ ਚੱਲਦਾ ਜਿਹੜਾ ਉਹਦਾ ਲੱਖ ਰੁਪਈਆ ਆ ਗਿਆ? ਜਿਹੜੀ ਭਗਵੰਤ ਮਾਨ ਸਰਕਾਰ ਦੇ ਸਪੋਰਟੀਅਰ ਕਹਿੰਦੇ ਸੀ, ਆਹ ਦੇਖੋ ਸਾਡੇ ਜ਼ੀਰੋ ਬੈਲੈਂਸ ਆਉਂਦੇ ਆ। ਆਹ ਲੋਕ ਖੜੇ ਆ, ਦੱਸ ਦੇਣ ਵੀ ਇਹਨਾਂ ਦਾ ਕਿਸੇ ਦਾ ਜ਼ੀਰੋ ਬੈਲੈਂਸ ਸੱਤ ਕਰਾਇਆ। ਹਜ਼ਾਰਾਂ ਰੁਪਈਆਂ ਦੇ ਬਿੱਲ ਹਰ ਇੱਕ ਪਰਿਵਾਰ ਦੇ ਆਏ ਆ, ਜੋ ਲੋਕ ਭਰਨ ਯੋਗ ਨਹੀਂ। ਨਾ ਕੋਈ ਰੁਜ਼ਗਾਰ ਆ ਸਾਡੇ ਕੋਲੇ, ਨਾ ਸਾਡੇ ਕੋਲੇ ਕੰਮ ਆ। ਸਰਕਾਰ ਸਾਨੂੰ ਕੰਮ ਦੇਣ ਦੀ ਬਜਾਏ ਤਾਂ ਸਾਨੂੰ ਉਲਟਾ ਸਾਡੇ ਜਿਹੜੇ ਘਰਾਂ ਦੇ ਵਿੱਚ ਚਾਨਣ ਹੋਇਆ, ਇਸ ਨੂੰ ਹਨੇਰਾ ਕਰਨਾ ਚਾਹੁੰਦੀ। ਦੋ ਸੌ ਰੁਪਿਆ ਲੈਂਦੇ ਆ, ਬਿਨ ਪੁੱਛੇ ਪਰਿਵਾਰ ਦਾ ਮੀਟਰ ਲਾ ਜਾਂਦੇ ਆ। ਪੰਜ ਚਾਰ ਦਿਨ ਬਾਅਦ ਉਹਨਾਂ ਦੇ ਘਰੇ ਜਾਂਦੇ ਆ, ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਡਾ ਮੀਟਰ ਬਦਲਿਆ ਵਾ, ਲਾਇਆ, ਇਹਦਾ ਸਾਨੂੰ ਦੋ ਸੌ ਰੁਪਿਆ ਦਿਓ, ਜਿਹੜਾ ਕਿ ਦੋ ਸੌ ਰੁਪਿਆ ਬਣਦਾ ਨਹੀਂ। ਇਹ ਜਿਹੜਾ ਮੁਲਾਜ਼ਮ ਰੱਖਿਆ ਹੁੰਦਾ, ਉਹ ਸਾਡੇ ਲੋਕਾਂ ਨੂੰ ਲਾਈਟ ਦੇਣ ਲਈ, ਜੇ ਕਿਸੇ ਦੀ ਲਾਈਟ ਖਰਾਬ ਹੁੰਦੀ ਆ ਤਾਂ ਉਹ ਲਾਈਟ ਠੀਕ ਕਰਦੇ ਆ। ਇਹ ਇੰਨੇ ਕੁ ਕੰਮ ਦੇ ਵੀ ਰੁਪਈਏ ਲੈਂਦੇ, ਫਿਰ ਤਨਖਾਹਾਂ ਕਾਹਦੀਆਂ? ਤਨਖਾਹ ਤਾਂ ਇੱਕ ਇਹਨਾਂ ਦੀ ਪੈਨਸ਼ਨ ਆ, ਜਿਹੜੇ ਉੱਪਰੋਂ ਰੁਪਈਏ ਬਣਾਉਂਦੇ ਆ, ਇਹ ਇਹਨਾਂ ਦੀ ਤਨਖਾਹ ਵਾ ਜਿਹੜੀ ਰੋਜ਼ ਦੀ ਇਹਨਾਂ ਦੀ ਜੇਬ ਦੇ ਵਿੱਚ ਪੈਂਦੀ।
ਇਹ ਤਾਂ ਧੱਕਾ ਹੀ ਕਰਦੇ ਆ।
ਇਹ ਧੱਕਾ ਪੂਰਾ ਜੀ। ਸਰਕਾਰ ਸਰਕਾਰ ਉਹਨਾਂ ਤੇ ਐਕਸ਼ਨ ਲਵੇ, ਸਰਕਾਰ ਉਹਨਾਂ ਤੇ ਐਕਸ਼ਨ, ਸਰਕਾਰ ਉਹਨਾਂ ਨੂੰ ਕਹੇ ਜਦੋਂ ਲੋਕ ਬਿੱਲ ਭਰਨ ਨੂੰ ਤਿਆਰ ਆ, ਬਿੱਲ ਭਰਦੇ ਆ, ਫਿਰ ਤੁਸੀਂ ਵੱਖਰੇ ਪੈਸੇ ਕਾਹਦੇ ਲੈਂਦੇ ਆ?
ਜੇ ਹੱਲ ਨਾ ਹੋਇਆ ਫਿਰ ਧਰਨਾ ਲਾਵੋਗੇ?
ਜੇ ਹੱਲ ਨਾ ਹੋਇਆ, ਅਸੀਂ ਸਾਰੇ ਲੋਕਾਂ ਨੂੰ ਲਾਬੰਦ ਕਰਕੇ ਤਾਂ ਅਸੀਂ ਪਾਵਰਕਾਮ ਅਧਿਕਾਰੀਆਂ ਸਿੱਧਵਾਂ ਖੁਰਦ ਵਿਖੇ ਤੇ ਉਹਨਾਂ ਦਾ ਅਸੀਂ ਘਿਰਾਓ ਕਰਾਂਗੇ। ਘਿਰਾਓ ਕਰਕੇ ਅਸੀਂ ਉਹਨਾਂ ਨੂੰ ਜਿਹੜੀ ਸਾਡੀ ਛੇ ਸੌ ਯੂਨਿਟ ਤੋਂ ਉੱਪਰ ਬਣਦੇ ਪੈਸੇ ਅਸੀਂ ਉਹ ਭਰਾਂਗੇ। ਭਰਨ ਨੂੰ ਲੋਕ ਤਿਆਰ ਵੀ ਆ, ਭਰਾਂਗੇ।